ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਬਠਿੰਡਾ ਭਾਗੂ ਰੋਡ ਤੋਂ ਲੈ ਕੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਤੱਕ ਚੈਕਿੰਗ ਦੌਰਾਨ A D C general Poonam Singh with R T A ਲੋਕਾਂ ਨੂੰ ਰੁਕ ਕੇ ਚਲਾਨ ਕੱਟੇ ਤੇ ਚਾਲ ਨਾਲ ਹੀ ਲੋਕਾਂ ਨੂੰ ਸੇਫਟੀ ਲਈ ਜਾਗਰੂਕ ਵੀ ਕੀਤਾ। ਬਠਿੰਡਾ ਤੋਂ ਬਿਊਰੋ ਚੀਫ ਤਨਪ੍ਰੀਤ ਸਿੰਘ ਜਪਜੀ ਦੀ ਰਿਪੋਰਟ।
ਕਹਿ ਦੇਣਾ ਸੀ।
ਮੈਮ, ਕੀ ਕਹਿਣਾ ਚਾਹੁੰਦੇ ਅੱਜ ਨਾਕਾ
ਅ, ਇਹ ਰੂਟੀਨ ਚੈਕਿੰਗ ਹੈ ਜੀ, ਜਿਹੜੀ ਅਸੀਂ ਅਕਸਰ ਜਿਹੜੀ ਹੈਗੀ ਕਰਦੇ ਰਹਿੰਦੇ ਹਾਂ, ਤਾਂ ਕਿ ਜਿਹੜੀਆਂ ਅ, ਸ਼ਹਿਰ ਦੇ ਵਿੱਚ ਵੀ ਜਿਹੜੀਆਂ ਰੋਡ ਸੇਫਟੀ ਨੂੰ ਲੈ ਕੇ ਸਾਡੀ ਰੂਟੀਨ ਚੈਕਿੰਗ ਚੱਲਦੀ ਰਹਿੰਦੀ ਹੈ ਔਰ ਪ੍ਰੋਪਰ ਜਿਹੜੀ ਹੈਗੀ ਹੈ ਸੇਫਟੀ ਰੱਖ ਕੇ ਸਾਰੇ ਬੰਦੇ ਆਪਣਾ ਜਿਵੇਂ ਹੈਲਮਟ ਪਾ ਕੇ ਰਾਈਡ ਕਰਨ ਬਾਈਕ ਜਿਹੜੀ ਹੈਗੀ ਹੈ। ਔਰ ਜਿਸ ਤਰ੍ਹਾਂ ਪਿੱਛੇ ਜਿਹੇ ਇੰਸਟਰਕਸ਼ਨਸ ਸੀਟ ਬੈਲਟ ਨੂੰ ਲੈ ਕੇ ਆਈਆਂ ਸੀ, ਤਾਂ ਕੋਈ ਸਾਡਾ ਮਕਸਦ ਕੋਈ ਬਹੁਤਾ ਇਹ ਨਹੀਂ ਕਿ ਅਸੀਂ ਅ, ਸਭ ਦੇ ਚਲਾਨ ਹੀ ਕਰਨ ਨਿਕਲ ਰਹੇ ਹੈਗੇ ਆ, ਲੇਕਿਨ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਰੋਡ ਸੇਫਟੀ ਇੰਸ਼ੋਰ ਕਰੀਏ। ਅਸੀਂ ਅਵੇਅਰਨੈਸ ਵੀ ਕਰਦੇ ਹਾਂ ਨਾਲ ਦੀ ਨਾਲ, ਔਰ ਤੁਹਾਡੇ ਮੀਡੀਅਮ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਸਭ ਨੂੰ ਇਹ ਬੇਨਤੀ ਵੀ ਕਰਨਾ ਚਾਹਾਂਗੀ ਕਿ ਇਹ ਤੁਹਾਡੀ ਸੇਫਟੀ ਦੇ ਲਈ ਹੈ, ਤੁਹਾਡੀ ਸੁਰੱਖਿਆ ਦੇ ਲਈ ਹੈ। ਬੇਸ਼ੱਕ ਕਦੇ ਆਪਾਂ ਸ਼ਹਿਰ ਦੇ ਵਿੱਚ ਵੀ ਜਾਂਦੇ ਹਾਂ ਤਾਂ ਕਦੇ ਆਪਾਂ ਸੋਚ ਲੈਂਦੇ ਹਾਂ ਕਿ ਜੀ ਹੈਲਮਟ ਪਾਉਣ ਦੀ ਲੋੜ ਨਹੀਂ, ਮੈਂ ਤਾਂ ਨੇੜੇ ਹੀ ਜਾਣਾ ਹੈਗਾ, ਜਾਂ ਸੀਟ ਬੈਲਟ ਲਾਉਣ ਦੀ ਲੋੜ ਹੈ ਨਹੀਂ। ਸੋ ਇਹ ਰੂਲਸ ਜਿਹੜੇ ਹੈਗੇ, ਤੁਸੀਂ ਉਹ ਕੰਪਲਾਈ ਕਰੋ।
ਇਹ ਜਿਹੜੀ ਚੈਕਿੰਗ ਹੈ, ਲਗਾਤਾਰ ਚੱਲ ਰਹੀ ਹੈ?
ਚੈਕਿੰਗ ਤਾਂ ਲਗਾਤਾਰ ਚੱਲ ਰਹੀ ਹੈ ਜੀ। ਜਿਸ ਤਰ੍ਹਾਂ ਕਿ ਨਾਰਮਲੀ ਬਾਹਰ ਹਾਈਵੇਜ਼ ਦੇ ਉੱਤੇ ਜਾਂ ਹੈਵੀ ਵਹੀਕਲਸ ਦੀ, ਟਰੈਕਟਰ, ਟਰਾਲੀ, ਸਭ ਤਰ੍ਹਾਂ ਦੀ ਚੈਕਿੰਗ ਅਸੀਂ ਕਰਦੇ ਹਾਂ। It's a part of checking, routine checking.